ਨਾਲ ਨਾਲ।
ਜਿਹਨਾਂ ਜਿਹਨਾਂ ਨੇ ਜੁਆਇਨ ਕਰਿਆ, ਮੂਹਰੇ ਆ ਜਾਓ ਫਿਰ।
हाँ जी, कहाँ, किस पे चले?
ਆ ਮਗਰ ਹੋਰ।
मेरे को भेजिए मैसेज।
ਨਾਲ ਨਾਲ ਹੋ ਜਾਓ ਮੜੇ।
ਨਹੀਂ, ਇਹ ਅਸਲੀ ਭੰਡ ਹੈ ਨਾ, ਨਕਲੀ ਦੇ ਖਹਿੜਾ ਛੁੱਟੇ।
ਹਾਂਜੀ ਸਰ।
ਇਹ ਅਸੀਂ ਅੱਜ ਅਸਲੀ
ਮਰਾਸੀ ਤੇਰੇ ਬੂਟਾ ਮੰਡੀ ਦੇ, ਅਸੀਂ ਚੰਨੀ ਸਾਹਿਬ ਦੇ, ਉਹਦੇ ਕੋਠੇ ਮੱਲ ਸਾਹਿਬ ਦੀ ਆ।
ਅਸੀਂ ਅਸਲੀ ਭੰਡ ਜੁਆਇਨ ਕਰਾ
ਦਫ਼ਤਰੀ ਬਣ ਜਾਣਾ ਉੱਥੇ ਆਪਣਾ ਕਾਂਗਰਸ ਦਾ ਵੱਡਾ
ਅਸੀਂ ਅਸਲੀ ਭੰਡ ਜੁਆਇਨ ਕਰਾ ਲਏ ਤਾਂ ਕਿ ਨਕਲੀ ਭੰਡ ਦੇ ਖਹਿੜਾ ਛੁੱਟ ਜਾਏ।
ਏ ਸੋ ਨਿਹਾਲ! ਦੇਸ਼ ਵਿਦੇਸ਼ਾਂ ਵਿੱਚ ਅੱਜ ਗੜਦੀ ਝੰਡੀ, ਜਗਮਗ ਕਰਦੀ ਸਾਡੀ ਬੂਟਾ ਮੰਡੀ ਚੰਨੀ ਸਾਹਿਬ ਦੇ ਨਾਲ।